ਹਾਂਜੀ, ਕੀ ਹਾਲ ਚਾਲ ਹੈ? ਲੱਗਦਾ ਸਾਰੇ ਠੀਕ ਠਾਕ ਹੋ। ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਚੜ੍ਹਦੀ ਕਲਾ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਰੱਖੇ। ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਰਨਾ ਨਾ ਭੁੱਲਿਆ ਕਰੋ। ਔਰ ਜਿਹੜੇ ਮੇਰੇ ਪੁਰਾਣੇ ਵੀਵਰਸ ਹੈਗੇ ਆ, ਮੇਰੇ ਸਰੋਤੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਮੇਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ। ਅੱਜ ਇੱਕ ਆਪਾਂ ਲਾਈਫ ਬਾਰੇ ਗੱਲ ਕਰਨ ਲੱਗੇ, ਜ਼ਿੰਦਗੀ। ਅਗਰ ਅਸੀਂ ਆਪਣੀ ਜ਼ਿੰਦਗੀ ਹੈ ਜਿਹੜੀ ਸੌਖੀ ਤੇ ਹਸੀਨ ਬਣਾਉਣੀ ਆ, ਉਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਕੀ ਕਰੀਏ? ਤਾਂ ਆਜੋ ਫਿਰ ਆਪਾਂ ਜਲਦੀ ਨਾਲ ਦੱਸੀਏ ਕਿ ਅਸੀਂ ਜ਼ਿੰਦਗੀ ਜਿਹੜੀ ਆਪਦੀ ਸੌਖੀ ਤੇ ਹਸੀਨ ਕਿਵੇਂ। ਜ਼ਿੰਦਗੀ ਨੂੰ ਸੌਖੀ ਤੇ ਹਸੀਨ ਬਣਾਉਣ ਦਾ ਇੱਕ ਬਹੁਤ ਹੀ ਵਧੀਆ ਤਰੀਕਾ ਹੈਗਾ। ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਕਿਉਂ ਨਾ ਸ਼ੇਅਰ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਹੈਗਾ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਜ਼ਮਾਨਾ ਹੈ। ਆਪਾਂ ਨੂੰ ਬਹੁਤ ਹੀ ਜ਼ਿਆਦਾ ਨਾਜ਼ੁਕ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ ਸਾਰੇ ਜਣੇ। ਤਾਂ ਇਸ ਵੇਲੇ ਆਪਾਂ ਨੂੰ ਇਹ ਸਭ ਦੇ ਪਿਆਰ ਦੀ ਜ਼ਰੂਰਤ ਹੁੰਦੀ ਆ, ਸਭ ਦੇ ਸਤਿਕਾਰ ਦੀ ਜ਼ਰੂਰਤ ਹੁੰਦੀ ਹੈ ਨਾ। ਤਾਂ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਤਿੰਨ ਚੀਜ਼ਾਂ ਹੈ ਜਿਹੜੀਆਂ ਜ਼ਰੂਰੀ ਆ। ਅਗਰ ਅਸੀਂ ਉਹ ਤਿੰਨ ਚੀਜ਼ਾਂ ਸਿੱਖਦੇ ਹਾਂ ਵੀ ਉਹ ਕੀ ਕਰਨੀਆਂ ਤੇ ਕਿਹੜੇ ਵੇਲੇ ਸਾਨੂੰ ਕਰਨੀਆਂ ਚਾਹੀਦੀਆਂ ਤੇ ਕਿਉਂ ਕਰਨੀਆਂ ਚਾਹੀਦੀਆਂ, ਕਦੋਂ ਕਰਨੀਆਂ। ਇੱਕ ਤੁਸੀਂ ਸੁਣਿਆ ਹੋਣਾ ਕਿ ਤੰਦਰੁਸਤ ਰਹਿਣ ਵਾਸਤੇ ਹੱਸਣਾ ਬਹੁਤ ਜ਼ਰੂਰੀ ਹੈ। ਕਹਿੰਦੇ ਆ ਨਾ ਕਿ 24 ਘੰਟਿਆਂ ਦੇ ਵਿੱਚ 1 ਘੰਟਾ ਜ਼ਰੂਰ ਕੱਢੋ ਤੁਸੀਂ, ਵੀ 1 ਘੰਟਾ ਤੁਹਾਨੂੰ ਪੂਰਾ ਹੱਸਣਾ, ਹਾਸਾ ਆਉਣਾ ਚਾਹੀਦਾ। ਤਾਂ ਜਿਹੜੀ ਤੁਹਾਡੀ ਨਾੜ ਨਾੜ ਦਾ ਬਲੱਡ ਜਮ੍ਹਾਂ ਹੋਇਆ ਹੁੰਦਾ ਨਾ, ਉਹ ਬਲੱਡ ਸਰਕੂਲੇਸ਼ਨ ਬਹੁਤ ਸਪੀਡ ਨਾਲ ਚੱਲਦਾ ਹੈ ਜੇ ਅਸੀਂ ਹੱਸਦੇ ਹਾਂ ਤਾਂ। ਪਰ ਇੱਥੇ ਇੱਕ ਗੱਲ ਆਉਂਦੀ ਆ ਕਿ ਸਾਨੂੰ ਹੱਸਣਾ ਕਿਹੜੇ ਟਾਈਮ ਚਾਹੀਦਾ। ਤੁਸੀਂ ਹੁਣ ਕਹੋਗੇ, ਲੈ ਸਾਨੂੰ ਹੱਸਣ ਦਾ ਨਹੀਂ ਪਤਾ, ਕੋਈ ਗੱਲ ਹੱਸਣ ਵਾਲੀ ਹੋਊਗੀ ਤਾਂ ਹੱਸਾਂਗੇ। ਪਰ ਕੁਛ ਕੁ ਗੱਲਾਂ ਹੈਗੀਆਂ, ਜਿਵੇਂ ਕਿ ਅਸੀਂ ਕਿਸੇ ਦੇ ਹੰਝੂ ਵੇਖ ਕੇ ਹੱਸਣਾ ਨਹੀਂ। ਆਪਾਂ ਕਹਿ ਦਿੰਦੇ ਨਾ, ਇਹਦਾ ਤਾਂ ਕੰਮ ਹੀ ਰੋਣਾ, ਹੱਸੀ ਜਾਂਦੇ, ਲੱਗ ਪਿਆ ਰੋਣ, ਲੱਗ ਪਿਆ ਰੋਣ, ਹੱਸ ਪਿਆ। ਕਿਸੇ ਦੇ ਹੰਝੂ ਵੇਖ ਕੇ ਰੋਣਾ ਨਹੀਂ ਅਸੀਂ। ਫਿਰ ਕਿਸੇ ਭਿਖਾਰੀ ਨੂੰ ਨਹੀਂ ਵੇਖ ਕੇ ਅਸੀਂ ਹੱਸਣਾ, ਚਾਹੇ ਉਹ ਚੰਗੀ ਤਰ੍ਹਾਂ ਮੰਗ ਰਿਹਾ, ਚਾਹੇ ਉਹ ਊਂ ਮੰਗ ਰਿਹਾ, ਚਾਹੇ ਉਹ ਨਕਲੀ ਮੰਗਦਾ, ਚਾਹੇ ਉਹ ਜਿਵੇਂ ਵੀ ਮੰਗਦਾ, ਉਹ ਪਰਮਾਤਮਾ ਜਾਣੇ, ਆਪਾਂ ਹੱਸਣਾ ਨਹੀਂ ਹੈਗਾ, ਠੀਕ ਆ। ਫਿਰ ਇੱਕ ਕਿਸੇ ਵੀ ਵਿਧਵਾ ਜਾਂ ਆਦਮੀ ਹੈ ਜਾਂ ਔਰਤ ਆ, ਉਹਨੂੰ ਵੇਖ ਕੇ ਬਿਲਕੁਲ ਹੱਸਣਾ ਨਹੀਂ।
ਕਦੇ ਵੀ ਨਹੀਂ। ਵੈਸੇ ਤਾਂ ਕੋਈ ਹੱਸਦਾ ਨਹੀਂ, ਪਰ ਕਈ ਵਾਰਾਂ ਗਾਂਹ ਵਾਲਾ ਕੋਈ ਇੱਦਾਂ ਦੀ ਹਰਕਤ ਕਰ ਦਿੰਦਾ ਤਾਂ ਆਪਾਂ ਨੂੰ ਹਾਸਾ ਆ ਜਾਂਦਾ, ਪਰ ਉਹਦੇ ਦੁੱਖਾਂ ਨੂੰ ਵੇਖ ਕੇ ਵੀ ਕਦੇ ਹੱਸੋ ਨਾ। ਇੱਕ ਹੋਰ ਗੱਲ ਤੁਹਾਨੂੰ ਦੱਸਾਂ ਦੂਜੇ ਨੰਬਰ 'ਤੇ, ਇੱਕ ਤਿੰਨ ਚੀਜ਼ਾਂ ਆਪਾਂ ਵਰਤਦੇ ਹਾਂ, ਉਹ ਤਿੰਨ ਚੀਜ਼ਾਂ ਨੂੰ ਹੱਥ ਲਾਉਣ ਤੋਂ ਪਹਿਲਾਂ 100 ਵਾਰੀ ਸੋਚੋ। ਹੁਣ ਉਹ ਤੁਸੀਂ ਕਹੋਗੇ ਕਿਹੜੀਆਂ ਤਿੰਨ ਚੀਜ਼ਾਂ? ਇੱਕ ਜਿਵੇਂ ਕਿਸੇ ਬਾਰੇ ਆਪਾਂ ਕੁਛ ਲਿਖਣਾ, ਪਹਿਲਾਂ ਉਹਨੂੰ ਸੋਚੋ, ਜਾਣੋ, ਵਿਚਾਰੋ। ਮਤਲਬ ਕਹਿੰਦੇ ਵੀ ਕਿਸੇ ਬਾਰੇ ਲਿਖਣ ਤੋਂ ਪਹਿਲਾਂ 100 ਵਾਰੀ ਸੋਚੋ, ਕਲਮ ਚੁੱਕਣ ਤੋਂ ਪਹਿਲਾਂ 100 ਵਾਰੀ ਸੋਚੋ। ਅਤੇ ਫਿਰ ਹੈਗਾ ਕਿ ਕਦਮ, ਅਸੀਂ ਕੋਈ ਵੀ ਮਾੜਾ ਕੰਮ ਕਰਦੇ ਹਾਂ ਤਾਂ ਸਾਡੀ ਜਿਹੜੀ ਆਤਮਾ ਅੰਦਰੋਂ ਸਾਨੂੰ ਰੋਕਦੀ ਆ, ਤਾਂ ਉਸ ਵੇਲੇ ਅਸੀਂ ਆਤਮਾ ਦੀ ਜਿਹੜੀ ਗੱਲ ਆ ਉਹ ਨਹੀਂ ਸੁਣਦੇ। ਤਾਂ ਕੋਈ ਵੀ ਮਾੜਾ ਜਿਹੜਾ ਕਦਮ ਆ ਚੱਕਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਵੀ ਅਸੀਂ ਇਹ ਕੰਮ ਕਰੀਏ ਕਿ ਨਾ ਕਰੀਏ। ਫਿਰ ਹੈਗਾ ਕਿ ਕਿਸੇ ਦੀ ਝੂਠੀ ਕਸਮ ਖਾਣ ਤੋਂ ਪਹਿਲਾਂ 100 ਵਾਰੀ ਸੋਚਣਾ। ਅਸੀਂ ਕਸਮ ਨਹੀਂ ਖਾਣੀ ਵੀ ਨਹੀਂ ਜੀ ਮੈਨੂੰ ਤਾਂ ਫਲਾਨੇ ਦੀ ਕਸਮ ਆ, ਮੈਂ ਤਾਂ ਇਹ ਕੰਮ ਕੀਤਾ ਹੀ ਨਹੀਂ, ਤੁਹਾਨੂੰ ਐਵੇਂ ਵਹਿਮ ਆ। ਤਾਂ ਨੈਕਸਟ ਜਿਹੜੀਆਂ ਤਿੰਨ ਚੀਜ਼ਾਂ ਹੈਗੀਆਂ ਉਹ ਕੀ ਕਰਨੀਆਂ ਸੀ? ਅੱਜ ਤਿੰਨਾਂ ਦਾ ਹੀ ਆ ਜਿਹੜਾ ਵੀ ਟੌਪਿਕ ਆ, ਤਿੰਨ ਚੀਜ਼ਾਂ ਦਾ ਹੀ ਟੌਪਿਕ ਆ। ਤਿੰਨ ਚੀਜ਼ਾਂ ਅਸੀਂ ਹਰ ਕਿਸੇ ਤੋਂ ਲੁਕਾ ਕੇ ਰੱਖਣੀਆਂ, ਉਹਨਾਂ ਨੂੰ ਬਿਲਕੁਲ ਸ਼ੋਅ ਆਫ ਨਹੀਂ ਕਰਨਾ। ਨੰਬਰ 1 'ਤੇ ਆਉਂਦੀ ਆਪਣੀ ਇੱਜ਼ਤ, ਉਹਦਾ ਢੰਡੋਰਾ ਨਹੀਂ ਪਿੱਟਣਾ ਕਿ ਮੇਰੀ ਇੱਜ਼ਤ ਬਹੁਤ ਬਣੀ ਹੈ, ਮੈਨੂੰ ਲੋਕ ਬਹੁਤ ਲਾਈਕ ਕਰਦੇ ਆ, ਹੈ ਨਾ। ਇੱਕ ਆਪਣੀ ਦੋਸਤੀ ਅਤੇ ਪਿਆਰ, ਚਾਹੇ ਉਹ ਤੁਹਾਡੀ ਕਿਸੇ ਨਾਲ ਵੀ ਫਰੈਂਡਸ਼ਿਪ ਹੋਵੇ, ਕੋਈ ਯੰਗ ਮੁੰਡੇ ਕੁੜੀਆਂ ਦੀ ਇਹ ਦੋਸਤੀ, ਹਸਬੈਂਡ ਵਾਈਫ ਦੀ ਦੋਸਤੀ ਆ, ਪਿਆਰ ਆ, ਤਾਂ ਉਹ ਤੁਸੀਂ ਜੱਗ ਦੇ ਸਾਹਮਣੇ ਜ਼ਾਹਰ ਨਹੀਂ ਕਰਨਾ। ਦੁਨੀਆ ਦੀ ਨਜ਼ਰ ਬਹੁਤ ਭੈੜੀ ਆ, ਬਹੁਤ ਹੀ ਜ਼ਿਆਦਾ। ਅਤੇ ਇੱਕ ਜਿਹੜੀ ਚੀਜ਼ ਅਸੀਂ ਕੋਈ ਖਾਣਾ ਖਾਂਦੇ ਹਾਂ, ਖਾਣ ਵਾਲੀ ਚੀਜ਼ ਤਾਂ ਤੁਸੀਂ ਬਿਲਕੁਲ ਕਿਸੇ ਦੇ ਬੈਠ ਕੇ ਨਹੀਂ ਸਾਹਮਣੇ ਖਾਣੀ। ਅਗਰ ਕੋਈ ਪੁੱਛਦਾ ਵੀ ਤੁਸੀਂ ਇੰਨੇ ਹੈਂਡਸਮ ਲੱਗਦੇ ਆ, ਇੰਨੇ ਬਿਊਟੀਫੁਲ ਦਿਖਦੇ ਹੋ, ਤਾਂ ਤੁਸੀਂ ਕੀ ਖਾਂਦੇ ਆ? ਉੱਥੇ ਅਸੀਂ ਤਾਅ ਦੇ ਵਿੱਚ ਆਣ ਕੇ ਫਟਾਫਟ ਚਿੱਠਾ ਨਹੀਂ ਖੋਲ੍ਹ ਦੇਣਾ ਵੀ ਮੈਂ ਤਾਂ ਸਵੇਰੇ ਉੱਠ ਕੇ ਬਦਾਮ ਖਾਂਦਾ, ਮੈਂ ਤਾਂ 11 ਵਜੇ ਫਰੂਟ ਖਾਂਦਾ, ਮੈਂ ਤਾਂ ਆਹ ਕਰਦਾ, ਮੈਂ ਤਾਂ ਲੰਚ 'ਚ ਇੰਨਾ ਕੁਛ ਖਾਂਦਾ, ਮੈਂ ਡਿਨਰ 'ਚ ਇੰਨਾ ਕੁਛ ਖਾਂਦਾ। ਦੂਜੇ ਦਿਨ ਰੋਟੀ ਖਾਣ ਨੂੰ ਦਿਲ ਨਹੀਂ ਕਰੂਗਾ ਤੁਹਾਡਾ।
ਚਾਹੇ ਅਗਲਾ ਤੁਹਾਨੂੰ ਕੁਛ ਵੀ ਨਾ ਕਵੇ, ਪਰ ਉਹਨੇ ਇੱਕ ਵਾਰੀ ਅੰਦਰ ਸੋਚਣਾ ਵੀ ਇਹ ਇਹੋ ਜਿਹਾ ਤਾਂ ਹੀ ਪਿਆ, ਇਹ ਆਹ ਖਾਂਦਾ, ਇਹਦੀ ਔਕਾਤ ਨਹੀਂ, ਇਹ ਦੱਸਦਾ ਹੀ ਨਹੀਂ, ਇਹ ਲੱਗਦਾ ਹੀ ਨਹੀਂ ਪਤਾ। ਜਦੋਂ ਉਹ ਇੱਦਾਂ ਦੀਆਂ ਗੱਲਾਂ ਬੰਦਾ ਕਰੂਗਾ 100 ਵਾਰੀ, ਤਾਂ ਤੁਸੀਂ ਯਕੀਨ ਕਰੋਗੇ ਕਿ ਤੁਹਾਨੂੰ ਨਜ਼ਰ ਲੱਗ ਜਾਣੀ। ਤਾਂ ਇਹ ਤਿੰਨੇ ਚੀਜ਼ਾਂ ਹਮੇਸ਼ਾ, ਦੋਸਤੀ, ਪਿਆਰ, ਇੱਜ਼ਤ ਅਤੇ ਖਾਣਾ, ਇਹ ਆਪਣਾ ਲੁਕੋ ਕੇ ਰੱਖਣਾ, ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਕਿਸੇ ਨਾਲ ਜ਼ਾਹਰ ਨਹੀਂ ਕਰਨਾ। ਫਿਰ ਹੈਗਾ, ਇਹ ਤਾਂ ਚੀਜ਼ਾਂ ਹੋ ਗਈਆਂ, ਜਿਹੜਾ ਮਤਲਬ ਇੱਕ ਹੋਰ ਪੁਆਇੰਟ ਹੈਗਾ ਲਾਸਟ ਦੇ ਉੱਤੇ ਵੀ ਅਸੀਂ ਜਿਹੜੀਆਂ ਤਿੰਨ ਚੀਜ਼ਾਂ ਤੋਂ ਡਰਨਾ, ਇਹ ਤਿੰਨ ਚੀਜ਼ਾਂ ਕਿਹੜੀਆਂ, ਕਿਹਨਾਂ ਤੋਂ ਅਸੀਂ ਡਰਨਾ? ਨੰਬਰ 1 ਤੇ ਤਾਂ ਆਉਂਦਾ ਰੱਬ, ਪਰਮਾਤਮਾ, ਵਾਹਿਗੁਰੂ ਸੱਚੇ ਪਾਤਸ਼ਾਹ, ਉਹਦੇ ਕੋਲੋਂ ਹਮੇਸ਼ਾ ਡਰਨਾ। ਕੋਈ ਕੰਮ ਚੰਗਾ ਕਰੋ, ਮਾੜਾ ਕਰੋ, ਉਹਦੇ ਕੋਲੋਂ ਪਹਿਲਾਂ ਡਰਨਾ। ਚੰਗਾ ਕੰਮ ਕਰਕੇ ਉਹਦਾ ਸ਼ੁਕਰੀਆ ਜ਼ਰੂਰ ਕਰਨਾ, ਧੰਨਵਾਦ ਜ਼ਰੂਰ ਕਰਨਾ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਬਹੁਤ ਬਹੁਤ ਧੰਨਵਾਦ। ਰੋਟੀ ਵੀ ਖਾਧੀ ਆ ਤਾਂ ਵੀ ਸ਼ੁਕਰੀਆ ਕਰਨ ਦੀ ਆਦਤ ਪਾ ਲਓ। ਬਾਜ਼ਾਰੋਂ ਜਾ ਕੇ ਘਰੇ ਵਾਪਸ ਆਏ ਆ ਤਾਂ ਵੀ ਉਹਦਾ ਸ਼ੁਕਰੀਆ ਕਰੋ ਕਿ ਮੈਂ ਸਹੀ ਸਲਾਮਤ ਆਪਣੇ ਘਰੇ ਵਾਪਸ ਆ ਗਿਆ। ਰਾਤ ਨੂੰ ਸੌਣ ਤੋਂ ਪਹਿਲਾਂ ਸਾਰੇ ਗੁਨਾਹ, ਸਾਰੀਆਂ ਗਲਤੀਆਂ, 10 ਮਿੰਟ ਤੁਸੀਂ ਮੈਡੀਟੇਸ਼ਨ ਆਪਣੇ ਆਪ 'ਤੇ ਲਾਉਣੀ ਆ ਵੀ ਅੱਜ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਕੋਈ ਭੁੱਲ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ, ਚਾਹੇ ਤੁਸੀਂ ਕੋਈ ਗੁਨਾਹ ਕੀਤਾ ਸਾਰੇ ਦਿਨ 'ਚ ਜਾਂ ਨਹੀਂ ਕੀਤਾ। ਮੇਰੇ ਕੋਲੋਂ ਕਿਸੇ ਨੂੰ ਕੋਈ ਕੁਛ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਮਾਫੀ ਮੰਗਣ ਤੋਂ ਬਾਅਦ ਜਦੋਂ ਅਸੀਂ ਮਾਫੀ ਮੰਗ ਲਈ, ਉਸ ਤੋਂ ਬਾਅਦ ਜੋ ਸਵੇਰ ਤੋਂ ਲੈ ਕੇ ਰਾਤ ਨੂੰ ਤੁਹਾਡੇ ਬੈੱਡ ਤੱਕ ਜਾਣ ਵੇਲੇ ਤੱਕ ਹੋਇਆ, ਮਤਲਬ ਤੁਹਾਨੂੰ ਅਚੀਵਮੈਂਟਸ ਹੋਈਆਂ। ਹੁਣ ਅਚੀਵਮੈਂਟਸ ਨੂੰ ਇਹ ਨਾ ਸਮਝ ਲਓ ਕਿ ਮੈਂ ਕੱਪ ਜਿੱਤ ਕੇ ਲਿਆਂਦਾ ਜਾਂ ਮੈਨੂੰ ਕੋਈ ਰਾਸ਼ਟਰਪਤੀ ਅਵਾਰਡ ਮਿਲ ਗਿਆ। ਚੰਗਾ ਖਾਣਾ ਮਿਲ ਗਿਆ, ਚੰਗੀ ਦੋਸਤੀ ਮਿਲ ਗਈ, ਜਿਹੜਾ ਕੰਮ ਚਾਹੁੰਦੇ ਸੀ ਚੰਗਾ ਕੰਮ ਹੋ ਗਿਆ, ਕਿਸੇ ਦੇ ਪੈਸੇ ਉਧਾਰੇ ਦੇਣੇ ਉਹਦੇ ਪੈਸੇ ਦਿੱਤੇ ਗਏ, ਕਿਸੇ ਨੂੰ ਤੁਸੀਂ ਦਿੱਤੇ ਹੋਏ ਸੀ ਉਹ ਵਾਪਸ ਆ ਗਏ ਆ, ਜਾਂ ਕੋਈ ਸਾਰਾ ਦਿਨ ਤੁਹਾਡਾ ਵਧੀਆ ਨਿਕਲ ਗਿਆ, ਤੁਹਾਨੂੰ ਕੋਈ ਮਾੜੀ ਖਬਰ ਸੁਣਨ ਨੂੰ ਨਹੀਂ ਆਈ, ਤੁਹਾਡਾ ਮੂਡ ਵਧੀਆ ਰਿਹਾ, ਤੁਸੀਂ ਸਾਰਾ ਦਿਨ ਚੰਗੇ ਭਲੇ ਹੋ, ਕੋਈ ਸਿਹਤ ਨਹੀਂ ਤੁਹਾਡੀ ਖਰਾਬ ਹੋਈ, ਤਾਂ ਉਹਨਾਂ ਚੀਜ਼ਾਂ ਦਾ ਸ਼ੁਕਰੀਆ ਕਰਨਾ ਸੌਣ ਤੋਂ ਪਹਿਲਾਂ, ਇਹ ਨਹੀਂ ਭੁੱਲਣਾ। ਨੰਬਰ 2 ਤੇ ਅੱਗ ਆਉਂਦੀ ਹੈ ਜੀ। ਅੱਗ ਦੇ ਬਿਨਾਂ ਸਾਡੀ ਜ਼ਿੰਦਗੀ ਅਧੂਰੀ ਆ। ਕਹੋਗੇ ਕਿਵੇਂ? ਅੱਗ ਕੋਲੋਂ ਤਾਂ ਹਮੇਸ਼ਾ ਡਰ ਕੇ ਹੀ ਚੱਲਣਾ ਚਾਹੀਦਾ। ਇਹ ਉਹ ਅੱਗ ਹੈ ਜਿਹੜੀ ਸਾਡੇ ਅੰਦਰ ਵੀ ਬਲਦੀ ਹੈ।
ਜਿਹੜਾ ਅਸੀਂ ਖਾਣਾ ਖਾਂਦੇ ਹਾਂ, ਉਹਨੂੰ ਵੀ ਇਹ ਡਾਈਜੈਸਟ ਕਰਦੀ ਹੈ, ਹੈ ਨਾ, ਬਰਨ ਕਰਦੀ, ਫੈਟ ਬਰਨ ਕਰਦੀ ਹੈ। ਇਹ ਤਾਂ ਮਾਮੂਲੀ ਜਿਹੀ ਗੱਲ ਸੀ। ਫਿਰ ਅੱਗ ਜਿਹੜੀ ਆ, ਅੱਗ ਤੋਂ ਬਿਨਾਂ ਅਸੀਂ ਖਾਣਾ ਨਹੀਂ ਬਣਾ ਸਕਦੇ। ਚੁੱਲ੍ਹਾ ਜਲੂਗਾ ਤੇ ਖਾਣਾ ਬਣੂਗਾ, ਅਦਰਵਾਈਜ਼ ਖਾਣਾ ਨਹੀਂ ਬਣਨਾ। ਲੱਖ ਮਾਰਕੀਟ ਦੇ ਵਿੱਚ ਪੈਕਟ ਆ ਗਏ ਆ, ਰੈਡੀਮੇਡ ਖਾਣੇ ਮਿਲਦੇ ਆ, ਬਟ ਉਹ ਚੀਜ਼ ਨਹੀਂ ਬਣਦੀ ਜਿੰਨੀ ਦੇਰ ਤੱਕ ਤੁਹਾਡੇ ਘਰ ਚੁੱਲ੍ਹਾ ਨਹੀਂ ਜਲਦਾ। ਠੀਕ ਆ, ਤੇ ਫਿਰ ਵੀ ਡਰਨਾ। ਹੁਣ ਤੁਸੀਂ ਦੇਖੋ, ਇਹੀ ਅੱਗ ਜ਼ਿਆਦਾ ਆ ਜੇ, ਖੁਦਾ ਨਹੀਂ ਖਾਸਤਾ ਅੱਗ ਲੱਗ ਜੇ, ਰੋਜ਼ ਆਪਾਂ ਖਬਰਾਂ ਸੁਣਦੇ ਹਾਂ, ਟੈਂਟ 'ਚ ਅੱਗ ਲੱਗ ਗਈ, ਉੱਥੇ ਇੰਨੇ ਹੋ ਗਏ। ਹੈ ਤਾਂ ਉਹੀ ਅੱਗ ਆ ਨਾ ਜਿਹਦੇ 'ਤੇ ਅਸੀਂ ਰੋਟੀ ਸੇਕਦੇ ਹਾਂ, ਸਾਡਾ ਖਾਣਾ ਪੱਕਦਾ, ਉਦੋਂ ਸਾਨੂੰ ਮਜ਼ਾ ਆਉਂਦਾ। ਤੇ ਉਹੀ ਅੱਗ ਆ ਜਿਹੜੀ ਇੱਕ ਤੀਲੀ ਨਾਲ ਸਾਡਾ ਚੁੱਲ੍ਹਾ ਜਲਦਾ ਤੇ ਇੱਕ ਤੀਲੀ ਨਾਲ ਸਾਡੀ ਚੰਗਿਆਰੀ ਨਾਲ ਉਹ ਅੱਗ ਲੱਗ ਜਾਂਦੀ ਤੇ ਸਾਰਾ ਕੁਝ ਬਰਬਾਦ ਹੋ ਜਾਂਦਾ। ਇਸ ਕਰਕੇ ਅੱਗ ਦੀ ਵੀ ਪੂਜਾ ਕਰਨੀ ਚਾਹੀਦੀ, ਅੱਗ ਦਾ ਵੀ ਸ਼ੁਕਰੀਆ ਕਰਨਾ ਚਾਹੀਦਾ। ਅੱਗ ਤੋਂ ਹਮੇਸ਼ਾ ਡਰੋ ਤੇ ਕਦੇ ਵੀ ਅੱਗ ਮੂਹਰੇ ਨਖਰਾ ਨਾ ਕਰੋ। ਤੇ 3 ਨੰਬਰ ਤੇ ਪਾਣੀ। ਪਾਣੀ ਤਾਂ ਪਾਣੀ ਆ। ਪਾਣੀ ਤੋਂ ਤਾਂ ਹਮੇਸ਼ਾ, ਹਮੇਸ਼ਾ, ਹਮੇਸ਼ਾ ਡਰ ਕੇ ਰਹੋ। ਉਹੀ ਪਾਣੀ ਆ, ਨਾ ਮਿਲੇ ਤਾਂ ਪਿਆਸੇ ਮਰ ਜਾਈਦਾ, ਜ਼ਿੰਦਗੀ ਖਤਮ ਹੋ ਜਾਂਦੀ ਹੈ। ਸੋਕਾ ਪੈ ਜਾਵੇ ਤਾਂ ਜ਼ਿੰਦਗੀ ਖਤਮ। ਉਹੀ ਪਾਣੀ ਆ, ਨਾ ਆਵੇ ਤਾਂ ਫਸਲਾਂ ਸੋਕੇ ਨਾਲ ਤਬਾਹ ਹੋ ਜਾਂਦੀਆਂ, ਧਰਤੀ ਪਾਟ ਜਾਂਦੀ ਹੈ, ਫਟ ਜਾਂਦੀ ਹੈ ਧਰਤੀ ਸੋਕੇ ਨਾਲ। ਅਸੀਂ ਕਹਿੰਦੇ ਮੀਂਹ ਨਹੀਂ ਪੈ ਰਿਹਾ, ਕਿੰਨੀ ਗਰਮੀ ਆ, ਸਾਡੀ ਜਾਨ ਨਿਕਲਣੀ ਸ਼ੁਰੂ ਹੋ ਜਾਂਦੀ ਆ। ਉਹੀ ਮੀਂਹ, ਉਹੀ ਪਾਣੀ ਜ਼ਿਆਦਾ ਆ ਜਾਵੇ, ਫਲੱਡ ਆ ਜਾਵੇ, ਸਾਡੀਆਂ ਫਸਲਾਂ ਤਬਾਹ ਹੋ ਜਾਂਦੀਆਂ। ਜਦੋਂ ਮੀਂਹ ਬਾਰਿਸ਼, ਕਈ ਵਾਰ ਹੁਣ ਤੁਸੀਂ ਦੇਖਦੇ ਆ ਕਣਕ ਦਾ ਸੀਜ਼ਨ ਹੁੰਦਾ ਜਾਂ ਝੋਨੇ ਦਾ ਸੀਜ਼ਨ ਹੁੰਦਾ, ਤਾਂ ਕਈ ਵਾਰ ਮੰਡੀਆਂ ਦੇ ਵਿੱਚ ਇੰਨਾ ਮੀਂਹ ਪੈ ਜਾਂਦਾ, ਸਾਰੀ ਦੀ ਸਾਰੀ ਫਸਲ ਤਬਾਹ ਹੋ ਜਾਂਦੀ ਹੈ। ਕੱਟਣ ਤੋਂ ਪਹਿਲਾਂ ਮੀਂਹ ਆ ਜੇ ਤਾਂ ਖੇਤਾਂ ਦੇ ਵਿੱਚ ਖੜ੍ਹੀ ਫਸਲ ਤਬਾਹ ਹੋ ਜਾਂਦੀ ਹੈ। ਤੇ ਜਦੋਂ ਫਿਰ ਫਲੱਡ ਆ ਜੇ ਜਾਂ ਸੁਨਾਮੀ ਆ ਜੇ, ਤਾਂ ਤੁਸੀਂ ਦੇਖਦੇ ਹੋ ਵੀ ਉਦੋਂ ਤਾਂ ਬਚਦਾ ਹੀ ਕੁਛ ਨਹੀਂ। ਪਾਣੀ ਦੀ, ਅੱਗ ਦੀ ਤੇ ਰੱਬ ਦੀ ਹਮੇਸ਼ਾ ਪੂਜਾ ਕਰੋ। ਤੇ ਰੱਬ ਨੂੰ ਇਸੇ ਕਰਕੇ ਕਿਹਾ ਵੀ ਰੱਬ ਨਾਲ ਕੋਈ ਵੀ ਕੋਈ ਡੀਲ ਨਹੀਂ ਕਰਨੀ ਵੀ ਹੇ ਵਾਹਿਗੁਰੂ, ਮੈਨੂੰ ਆਹ ਕਰ ਦੇ ਤਾਂ ਮੈਂ ਤੈਨੂੰ ਆਹ ਦਊਂਗਾ। ਉਹ ਸਾਡਾ ਪਾਲਣਹਾਰ ਆ, ਅਸੀਂ ਉਹਨੂੰ ਕੁਛ ਨਹੀਂ ਦੇ ਸਕਦੇ, ਅਸੀਂ ਉਹਨੂੰ ਸ਼ੁਕਰੀਆ ਕਰ ਸਕਦੇ ਹਾਂ। ਉਹਨੇ ਸਾਨੂੰ ਜੋ ਦਿੱਤਾ ਹੈ, ਸਾਰਾ ਕੁਛ ਰੱਬ ਨੇ ਦਿੱਤਾ। ਅਸੀਂ ਉਹ ਚੀਜ਼ਾਂ ਨੂੰ ਹੰਢਾਉਂਦੇ ਹੋਏ ਉਸ ਰੱਬ ਦਾ 10 ਵਾਰੀ, 12 ਵਾਰੀ ਬਹਿੰਦੇ ਉੱਠਦੇ ਜਿੰਨਾ ਵੀ ਸ਼ੁਕਰੀਆ ਆਪਾਂ ਕਰਦੇ ਹਾਂ, ਉਹ ਵੀ ਥੋੜ੍ਹਾ ਹੈ।
ਤਾਂ ਸ਼ੁਕਰੀਆ ਕਰਨ ਦੀ ਆਦਤ ਪਾਓ ਤੇ ਇਹਨਾਂ ਚੀਜ਼ਾਂ ਤੋਂ ਡਰੋ, ਅੱਗ, ਪਾਣੀ ਤੇ ਰੱਬ ਤੋਂ। ਆਪਣੇ ਟੀਚਰ ਨੂੰ ਹਮੇਸ਼ਾ ਨਮਸਕਾਰ ਕਰੋ ਜਿੱਥੇ ਵੀ ਮਿਲਦਾ। ਉਸ ਟੀਚਰ ਨੇ ਤੁਹਾਨੂੰ ਪੂਰਨੇ ਪਾ ਪਾ ਕੇ ਪੜ੍ਹਨਾ ਸਿਖਾਇਆ। ਅੱਜ ਤੁਸੀਂ IAS ਅਫਸਰ, IPS ਅਫਸਰ, ਮੰਤਰੀ ਕੁਛ ਵੀ ਬਣੇ ਆ ਤਾਂ ਉਸ ਟੀਚਰ ਦੀ ਦੇਣ ਆ। ਮੰਨਿਆ ਕਿ ਪਹਿਲੀ ਟੀਚਰ ਮਾਂ ਹੁੰਦੀ ਹੈ ਬੱਚੇ ਦੀ, ਪਹਿਲੀ ਟੀਚਰ ਤੁਹਾਡੀ ਮਾਂ। ਇਸ ਕਰਕੇ ਮਾਂ ਤੇ ਪਿਓ ਦੋਨਾਂ ਨੂੰ ਮੱਥਾ ਟੇਕਣਾ ਕਦੇ ਨਾ ਭੁੱਲਿਓ, ਉਹਨਾਂ ਨੂੰ ਜ਼ਰੂਰ ਝੁੱਕ ਕੇ ਸਲਾਮ ਕਰੋ। ਫਿਰ ਤੁਸੀਂ ਕੋਈ ਆਪਣਾ ਗੁਰੂ ਧਾਰ ਲੈਂਦੇ ਆ ਜ਼ਿੰਦਗੀ ਦੇ ਵਿੱਚ ਵੀ ਇਹ ਮੇਰਾ ਗੁਰੂ ਆ, ਕੋਈ ਆਈਡਲ ਮੰਨ ਲੈਂਦੇ ਆ, ਕੋਈ ਸੰਗੀਤ ਦੀ ਸਿੱਖਿਆ ਲੈਂਦਾ, ਕੋਈ ਹੋਰ ਕਿਸੇ ਕਿਸਮ ਦੀ ਵੀ ਕੋਈ ਜ਼ਿੰਦਗੀ ਦੇ ਵਿੱਚ ਆਪਣੀ ਸਿੱਖਿਆ ਲੈਂਦਾ, ਸਿੱਖਿਆ ਲੈਂਦਾ ਵੀ ਮੈਂ ਮਿਊਜ਼ਿਕ ਸਿਸਟਮ ਸਿੱਖਣਾ ਜਾਂ ਮੈਂ ਗਾਣੇ ਗਾਉਣੇ ਸਿੱਖਣੇ ਆ ਜਾਂ ਕੁਛ ਵੀ ਕਿਸੇ ਤਰ੍ਹਾਂ ਦਾ ਆਪਣਾ ਗੁਰੂ ਧਾਰਨ ਕਰਦਾ, ਕੋਈ ਕਲਾਸੀਕਲ ਮਿਊਜ਼ਿਕ ਆ, ਕੋਈ ਡਾਂਸ ਆ ਜਾਂ ਕੁਛ ਵੀ ਆ, ਹੋਰ ਬਹੁਤ ਕੁਛ ਆ ਜ਼ਿੰਦਗੀ ਨੂੰ ਹਸੀਨ ਬਣਾਉਣ ਵਾਸਤੇ। ਤਾਂ ਆਪਣੇ ਟੀਚਰ ਨੂੰ, ਗੁਰੂ ਨੂੰ ਤੇ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਝੁੱਕ ਕੇ ਸਲਾਮ ਕਰੋ। ਤਾਂ thank you so much, all the best. ਮਿਲਦੇ ਹਾਂ ਕਿਸੇ ਨਵੀਂ ਇਨਫੋਰਮੇਸ਼ਨ ਦੇ ਨਾਲ।